ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ।
ਵਧਦੇ ਹਾਂ ਜੀ ਅਗਲੀ ਵੱਡੀ ਖਬਰ ਦੇ ਵੱਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਨੀਤੀ ਦੇ ਤਹਿਤ ਚੱਲ ਰਹੇ ਹੈਗੇ ਨੇ ਕਿ ਜਿਹੜੇ ਆਮ ਲੋਕ ਨੇ ਅਮਰੀਕਾ ਦੇ ਵਾਸੀ, ਉਹਨਾਂ ਦੀ ਪਹੁੰਚ ਘਰਾਂ ਤੱਕ ਆਸਾਨੀ ਬਣਾਈ ਜਾ ਸਕੇ, ਜਾਂ ਸਿੱਧਾ ਸਿੱਧਾ ਮੈਂ ਕਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਬਿੱਲ ਤੇ ਮੋਹਰ ਲੱਗਦੀ ਹੈ ਤਾਂ ਘਰ ਜਿਹੜੇ ਨੇ ਇਹ ਸਸਤੇ ਹੋ ਸਕਦੇ ਨੇ। ਇਸ ਨੀਤੀ ਦੇ ਤਹਿਤ ਕੰਮ ਕਰ ਰਹੇ ਨੇ ਡੋਨਲਡ ਟਰੰਪ ਸਾਹਿਬ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਚੰਦ ਸਾਹਿਬ, ਤੁਸੀਂ ਜ਼ਿਕਰ ਤਾਂ ਕਰ ਹੀ ਦਿੱਤਾ ਕਿ ਟਰੰਪ ਸਾਹਿਬ ਇੱਕ ਹੁਣ ਨਵੀਂ ਨੀਤੀ ਜਿਹੜੀ ਹੈ ਉਹਦਾ ਐਲਾਨ ਕਰ ਰਹੇ ਨੇ। ਅ ਨੀਤੀ ਕੀ ਹੈਗੀ ਹੈ ਜੀ? ਇਹ ਹੈਗੀ ਆ ਹਾਊਸਿੰਗ ਮਾਰਕੀਟ ਨੂੰ ਲੈ ਕੇ, ਕਿਉਂਕਿ ਹਾਊਸਿੰਗ ਮਾਰਕੀਟ ਜਿਹੜੀ ਹੈ ਇਸ ਟਾਈਮ ਬਹੁਤ ਹੀ ਕਹਿ ਲਓ ਕਿ ਵੱਡੇ ਪ੍ਰਭਾਵ ਥੱਲੇ ਹੈਗੀ ਹੈ। ਜਦੋਂ ਦੀ ਇੱਕ ਤਾਂ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਪ੍ਰਭਾਵ ਪਿਆ ਪੂਰੇ ਕੰਟਰੀ ਉੱਪਰ, ਜਿਹਦੇ ਕਰਕੇ ਹਾਊਸਿੰਗ ਮਾਰਕੀਟ ਸਲੋ ਹੋ ਗਈ ਹੈ। ਨੰਬਰ ਦੋ ਤੇ ਟਰੱਕਿੰਗ ਜਿਹੜੀ ਹੈ ਉਹ ਇਸ ਟਾਈਮ ਬੜੀ ਡਾਵਾਂਡੋਲ ਹੈ, ਕਿਉਂਕਿ ਸੀ ਡੀ ਐਲ ਨੂੰ ਲੈ ਕੇ, ਨਾਨ ਡੋਮੋਸਾਈਲ ਨੂੰ ਲੈ ਕੇ ਬਹੁਤ ਵੱਡੇ ਪੰਗੇ ਪਏ ਆ। ਉਹਦੇ ਕਰਕੇ ਵੀ ਹਾਊਸਿੰਗ ਮਾਰਕੀਟ ਜਿਹੜੀ ਹੈ ਘਰਾਂ ਦੇ ਵੇਚਣ ਤੇ ਖਰੀਦਣ ਵਿੱਚ ਕਾਫੀ ਜ਼ਿਆਦਾ ਖੜੋਤ ਦੇਖਣ ਨੂੰ ਮਿਲਦੀ ਪਈ ਹੈ। ਤੇ ਜੇ ਆਪਾਂ ਗੱਲ ਕਰੀਏ ਇਹ ਕਿਹੜੀ ਨੀਤੀ ਹੈ ਤੇ ਕੀ ਕਰਨ ਜਾ ਰਹੇ ਹੈ ਟਰੰਪ ਸਾਹਿਬ ਤੇ ਇਹਨਾਂ ਦੇ ਐਲਾਨ ਵਿੱਚ ਕੀ ਕੁਝ ਰਹਿਣ ਵਾਲਾ ਹੈਗਾ, ਸੋ ਮਾਫ ਕਰਨਾ, ਸੋ ਆਪਾਂ ਇਹਦੀ ਇੱਕ ਤੁਹਾਨੂੰ ਪਹਿਲਾਂ ਹੈਡਲਾਈਨ ਦੱਸ ਦਿੰਦੇ ਹਾਂ ਕਿ ਟਰੰਪ ਪ੍ਰਸ਼ਾਸਨ ਹੁਣ ਇੱਕ ਨੀਤੀ ਬਣਾਉਣ ਜਾ ਰਿਹਾ ਹੈਗਾ ਜਿਹਦੇ ਵਿੱਚ ਜਿਹੜੇ ਕਹਿ ਲਓ ਕਿ ਇਨਵੈਸਟਰ ਹੈਗੇ ਆ, ਵੱਡੇ ਇਨਵੈਸਟਰ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਜਿਹਨਾਂ ਦੀਆਂ ਸੰਸਥਾਵਾਂ, ਜਿਹਨਾਂ ਦੇ ਕਾਰਪੋਰੇਸ਼ਨ ਘਰਾਣੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜੇ ਕਿ ਇਕੱਠੇ ਹੀ ਸੈਂਕੜੇ ਘਰ, ਹਜ਼ਾਰਾਂ ਘਰ ਜਿੱਥੇ ਬਣਦੇ ਆ ਉਹ ਖਰੀਦ ਲੈਂਦੇ ਆ, ਜਿਹਦੇ ਨਾਲ ਕੀ ਹੁੰਦਾ ਆ ਕਿ ਜਿਹੜੇ ਆਮ ਲੋਕ ਜਿਹੜੇ ਆ ਉਹਨਾਂ ਨੇ ਘਰ ਲੈਣਾ ਹੁੰਦਾ ਤੇ ਉਹਨਾਂ ਨੂੰ ਘਰ ਬਾਅਦ ਵਿੱਚ ਮਹਿੰਗਾ ਮਿਲਦਾ, ਕਿਉਂਕਿ ਜਿਹੜੇ ਬਿਲਡਰ ਆ ਉਹਨਾਂ ਦੇ ਘਰ ਇੱਕੋ ਵਾਰੀ ਇਕੱਠੇ ਵਿਕ ਜਾਂਦੇ ਆ। ਸੋ ਹੁਣ ਟਰੰਪ ਸਾਹਿਬ ਇਹਦੇ ਤੇ ਇੱਕ ਨੀਤੀ ਲਿਆਉਣਾ ਚਾਹੁੰਦੇ ਆ ਕਿ ਜਿਹੜੇ ਕਾਰਪੋਰੇਟ ਘਰਾਣੇ ਆ, ਯਾਨੀ ਕਿ ਵੱਡੇ ਨਿਵੇਸ਼ਕ ਹੈਗੇ ਆ, ਉਹ ਸਿੰਗਲ ਫੈਮਿਲੀ ਘਰ ਖਰੀਦਣ ਤੋਂ ਉਹਨਾਂ ਨੂੰ ਰੋਕਣ ਦੀ ਜਿਹੜੀ ਹੈ ਪਾਲਿਸੀ ਲਿਆ ਰਹੇ ਹੈਗੇ ਆ ਕਿ ਉਹ ਇਸ ਤਰੀਕੇ ਦੇ ਨਾਲ ਜਿਹੜੇ ਜਿੱਥੇ ਨਵੇਂ ਘਰ ਬਣਦੇ ਆ ਉਹ ਜਿਹੜੇ ਇਨਵੈਸਟਰ ਹੈਗੇ ਆ ਉਹ ਇਹ ਘਰ ਨਾ ਖਰੀਦ ਸਕਣ। ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਹੈਗੇ ਆ ਉਹ ਲਾਰਜ ਇੰਸਟੀਟਿਊਸ਼ਨਲ ਇਨਵੈਸਟਰ ਜਿਹੜੇ ਹੈਗੇ ਆ ਉਹਨਾਂ ਉੱਤੇ ਅਮਰੀਕਾ ਵਿੱਚ ਸਿੰਗਲ ਫੈਮਿਲੀ ਘਰ ਖਰੀਦਣ ਤੇ ਬੈਨ ਕਰਨ ਦੀ ਪਹਿਲ ਕਦਮੀ ਇਹ ਹੁਣ ਚੁੱਕਣ ਜਾ ਰਹੇ ਹੈਗੇ ਆ। ਟਰੰਪ ਸਾਹਿਬ ਦਾ ਕਹਿਣਾ ਹੈਗਾ ਕਿ ਘਰ ਲੋਕਾਂ ਲਈ ਹੁੰਦੇ ਨੇ, ਨਾ ਕਿ ਕਾਰਪੋਰੇਸ਼ਨਾਂ ਲਈ, ਨਾ ਕਿ ਵੱਡੇ ਜਿਹੜੇ ਇਨਵੈਸਟਰ ਹੁੰਦੇ ਆ ਉਹਨਾਂ ਲਈ ਹੁੰਦੇ ਆ। ਅੱਗੇ ਟਰੰਪ ਸਾਹਿਬ ਕਹਿੰਦੇ ਆ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਨੇ ਕਿਹਾ ਆ ਕਿ ਉਹ ਕਾਂਗਰਸ ਨੂੰ ਕਹਿਣਗੇ ਕਿ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਜੋ ਵੱਡੀਆਂ ਕੰਪਨੀਆਂ ਜਾਂ ਇਨ ਵੱਡੇ ਇਨਵੈਸਟਰ ਜਿਹੜੇ ਹੈਗੇ ਆ ਉਹ ਹੋਰ ਅੱਗੇ ਹੁਣ ਸਿੰਗਲ ਫੈਮਿਲੀ ਘਰ ਜਿਹੜੇ ਆ ਉਹਨਾਂ ਨੂੰ ਖਰੀਦਣ ਤੋਂ ਰੋਕਿਆ ਜਾ ਸਕੇ। ਉਹਨਾਂ ਦਾ ਕਹਿਣਾ ਕਿ ਇਹ ਕਦਮ ਜਿਹੜਾ ਘਰਾਂ ਦੀ ਮਹਿੰਗਾਈ ਘਟਾਉਣ ਅਤੇ ਆਮ ਅਮਰੀਕਨਾਂ ਵਾਸਤੇ, ਖਾਸ ਕਰਕੇ ਪਹਿਲੀ ਵਾਰ ਜਿਹੜੇ ਘਰ ਖਰੀਦਣ ਵਾਲੇ ਆ ਉਹਨਾਂ ਲਈ ਫਾਇਦੇਮੰਦ ਹੋਵੇਗਾ। ਟਰੰਪ ਨੇ ਵੀ ਦੱਸਿਆ ਕਿ ਉਹ ਜਲਦ ਹੀ ਆਪਣੀ ਹਾਊਸਿੰਗ ਨੀਤੀ ਜਿਹੜੀ ਹੈ ਉਹਦੇ ਬਾਰੇ ਐਲਾਨ ਕਰਨਗੇ। ਇਹ ਫੈਸਲਾ ਕਿਉਂ ਲਿਆ ਗਿਆ? ਟਰੰਪ ਸਾਹਿਬ ਦਾ ਦਾਅਵਾ ਹੈ ਕਿ ਵੱਡੀਆਂ ਨਿਵੇਸ਼ਕ ਕੰਪਨੀਆਂ ਇਕੱਠੇ ਬਹੁਤ ਸਾਰੇ ਘਰ ਖਰੀਦ ਲੈਂਦੀਆਂ, ਫਿਰ ਕੀ ਕਰਦੀਆਂ ਕਿ ਉਹਨਾਂ ਘਰਾਂ ਨੂੰ ਅੱਗੇ ਕਿਰਾਏ ਤੇ ਦਿੰਦੀਆਂ, ਜਿਸ ਨਾਲ ਘਰਾਂ ਦੀਆਂ ਕੀਮਤਾਂ ਵੱਧ ਜਾਂਦੀਆਂ, ਜਿਸ ਕਾਰਨ ਆਮ ਪਰਿਵਾਰਾਂ ਲਈ, ਆਮ ਲੋਕਾਂ ਲਈ ਘਰ ਖਰੀਦਣਾ ਜਿਹੜਾ ਉਹ ਔਖਾ ਹੋ ਜਾਂਦਾ ਹੈ। ਮਾਰਕੀਟ ਤੇ ਵੀ ਇਹਦਾ ਬਹੁਤ ਵੱਡਾ ਅਸਰ ਪੈਂਦਾ ਹੈ। ਟਰੰਪ ਸਾਹਿਬ ਨੇ ਵੀ ਐਲਾਨ ਕੀਤਾ ਕਿ ਵੱਡੀਆਂ ਰੀਅਲ ਸਟੇਟ ਕੰਪਨੀਆਂ ਜਿਵੇਂ ਕਿ Invitation Homes, American Homes for Rent ਅਤੇ ਬਲੈਕਸਟੋਨ ਦੇ ਸ਼ੇਅਰ ਜਿਹੜੇ ਆ ਉਹ ਬਹੁਤ ਘਟ ਗਏ ਆ। ਨਿਵੇਸ਼ਕਾਂ ਦੇ ਵਿੱਚ ਚਿੰਤਾ ਪੈਦਾ ਹੋ ਗਈ ਹੈ ਕਿ ਜੇ ਇਹ ਕਾਨੂੰਨ ਬਣ ਗਿਆ ਤਾਂ ਹਾਊਸਿੰਗ ਨਿਵੇਸ਼ ਤੇ ਵੱਡਾ ਅਸਰ ਪੈ ਸਕਦਾ ਹੈ। ਪਰ ਜੇ ਮਾਹਿਰਾਂ ਦੀ ਰਾਏ ਵੇਖੀਏ, ਕੁਝ ਮਾਹਿਰ ਇਹ ਕਹਿੰਦੇ ਆ ਕਿ ਵੱਡੇ ਨਿਵੇਸ਼ਕ ਜਿਹੜੇ ਆ ਉਹ ਦੇਸ਼ ਭਰ ਦੇ ਕੁੱਲ ਘਰਾਂ ਦਾ ਛੋਟਾ ਜਿਹਾ ਹਿੱਸਾ ਹੀ ਲਗਭਗ ਦੋ ਤੋਂ ਤਿੰਨ ਪਰਸੈਂਟ ਹੀ ਓਨ ਕਰਦੇ ਆ। ਪਰ ਅਸਲ ਸਮੱਸਿਆ ਘਰਾਂ ਦੀ ਘੱਟ ਸਪਲਾਈ ਅਤੇ ਜਿਹੜੇ ਘਰਾਂ ਦਾ ਮਟੀਰੀਅਲ ਹੈ, ਨਿਰਮਾਣ ਹੁੰਦਾ, ਜਿਹੜੀ ਉਹਦੀ ਲਾਗਤ ਹੈ ਉਹ ਬਹੁਤ ਜ਼ਿਆਦਾ ਜਿਹੜੀ ਮੰਨੀ ਜਾ ਰਹੀ ਹੈ ਤੇ ਉਹ ਚੁਣੌਤੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ ਆ, ਕਿਉਂਕਿ ਇਨਵੈਸਟਰ ਤਾਂ ਘਰ ਖਰੀਦ ਲੈਂਦੇ ਆ ਪੈਸੇ ਲਾ ਕੇ ਤੇ ਬਿਲਡਰਾਂ ਨੂੰ ਪੈਸੇ ਮਿਲ ਜਾਂਦੇ ਆ, ਪਰ ਜਿਹੜੇ ਆਮ ਲੋਕ ਹੈ ਜਦੋਂ ਉਹਨਾਂ ਨੇ ਘਰ ਲੈਣਾ ਹੁੰਦਾ ਉਹ ਫਿਰ ਮਹਿੰਗਾ ਘਰ ਨਹੀਂ ਲੈ ਪਾਉਂਦੇ, ਕਿਉਂਕਿ ਬਿਲਡਰ ਆਪਣੀ ਜਗ੍ਹਾ ਤੇ ਸਹੀ ਹੈ, ਕਿਉਂਕਿ ਉਹਨੂੰ ਮਟੀਰੀਅਲ ਮਹਿੰਗਾ ਮਿਲਦਾ, ਲੇਬਰ ਬਹੁਤ ਮਹਿੰਗੀ ਮਿਲਦੀ ਹੈ।
ਜੀ ਜੀ ਬਿਲਕੁਲ
ਤੇ ਹੁਣ ਨਤੀਜਾ ਇਹ ਨਿਕਲ ਕੇ ਆ ਰਿਹਾ ਕਿ ਟਰੰਪ ਸਾਹਿਬ ਦਾ ਕਹਿਣਾ ਕਿ ਇਹ ਕਦਮ ਘਰਾਂ ਨੂੰ ਮੁੜ ਆਮ ਲੋਕਾਂ ਦੀ ਪਹੁੰਚ ਵਿੱਚ ਲਿਆਉਣ ਲਈ ਇਹ ਲਿਆਇਆ ਜਾ ਰਿਹਾ, ਪਰ ਇਹ ਹਾਲੇ ਸਿਰਫ ਇੱਕ ਪ੍ਰਸਤਾਵ ਹੈਗਾ। ਇਸ ਨੂੰ ਲਾਗੂ ਕਰਨ ਲਈ ਕਾਂਗਰਸ ਦੀ ਮਨਜ਼ੂਰੀ ਵੀ ਲਾਜ਼ਮੀ ਹੋਵੇਗੀ। ਤੇ ਹੁਣ ਦੇਖਣਾ ਹੋਵੇਗਾ ਕਿ ਜੇ ਇਹ ਬਿੱਲ ਆਉਂਦਾ, ਇਹ ਪਾਸ ਹੁੰਦਾ ਤੇ ਲੱਗਦਾ ਆ ਕਿ ਜੇ ਕਾਂਗਰਸ ਇਹ ਤੇ ਮੰਨ ਜਾਂਦੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇਸ ਟਾਈਮ ਅਮਰੀਕਾ ਦੇ ਵਿੱਚ ਹਾਊਸਿੰਗ ਮਾਰਕੀਟ ਜਿਹੜੀ ਹੈ ਕਹਿੰਦੇ ਆ ਗੜਬੜਾਈ ਹੋਈ ਹੈ, ਉਹਦੇ ਉੱਤੇ ਕੋਈ ਅਸਰ ਵੇਖਣ ਨੂੰ ਮਿਲ ਸਕਦਾ।
ਬਿਲਕੁਲ ਜੀ ਜੀ
ਆਮ ਲੋਕ ਜਿਹੜੇ ਆ ਸਸਤੇ ਘਰ ਲੈ ਸਕਦੇ ਹੈਗੇ ਆ।
ਬਿਲਕੁਲ। ਤੇ ਚੁਗਾਵਾਂ ਸਾਹਿਬ, ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬੜੀਆਂ ਵਿਚਾਰਨਯੋਗ ਹੈਗੀਆਂ, ਅਹਿਮ ਹੈਗੀਆਂ, ਜਦੋਂ ਆਪਾਂ ਅਮਰੀਕਾ ਦੀ ਗੱਲ ਕਰਦੇ ਹੈਗੇ ਹਾਂ। ਇੱਕ ਤਾਂ ਮਾਰਕੀਟ ਜਿਹੜੀ ਹੈ, ਜੋ ਆਪਾਂ ਰੀਅਲ ਸਟੇਟ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਉਹਨਾਂ ਦੇ ਨਾਲ ਗੱਲਬਾਤ ਕਰੀਏ ਤਾਂ ਉਹ ਕਹਿੰਦੇ ਨੇ ਕਿ ਸਟਕ ਹੋਈ ਪਈ ਹੈ, ਕੋਈ ਬਹੁਤ ਵੱਡਾ ਬੂਮ ਨਹੀਂ ਆ ਰਿਹਾ, ਕੋਈ ਬਹੁਤ ਜਿਹੜਾ ਇੱਕਾ ਦੁੱਕਾ ਹੀ ਨੇ ਕਸਟਮਰ ਜਿਹੜੇ ਘਰ ਖਰੀਦ ਰਹੇ ਨੇ। ਇੱਕ ਚੀਜ਼। ਦੂਜੀ ਚੀਜ਼ ਇਹ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਕੰਮ ਹੁੰਦਾ ਹੈ ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਘਰ ਸਸਤੇ ਹੋਣਗੇ ਤੇ ਇੰਟਰਸਟ ਰੇਟ ਤੇ ਨਾਲ ਦੀ ਨਾਲ ਟਰੰਪ ਸਰਕਾਰ ਦਾ ਇੱਕ ਇਹ ਵੀ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਫਸਟ ਬਾਇਰ ਨੇ ਉਹਨਾਂ ਦੇ ਲਈ ਵੀ ਕੁਝ ਸਕੀਮਸ ਜਿਹੜੀਆਂ ਨੇ ਉਹ ਲਾਂਚ ਕਰ ਸਕਦੇ ਹੈਗੇ ਨੇ। ਮਤਲਬ ਕਿ ਜੇਕਰ ਮਾਰਕੀਟ ਸਟਕ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਟਰੰਪ ਸਰਕਾਰ ਦੀਆਂ ਇਹ ਨੀਤੀਆਂ ਹੈਗੀਆਂ ਕਿ ਲੋਕ ਵੱਧ ਤੋਂ ਵੱਧ ਜਿਹੜੇ ਲੋੜੀਂਦੇ ਲੋਕ ਨੇ ਉਹ ਘਰ ਖਰੀਦਣ, ਖਾਸ ਕਰਕੇ ਜਿਹੜੇ ਫਸਟ ਬਾਇਰ ਨੇ, ਜਿਹੜੇ ਰੈਂਟ ਤੇ ਰਹਿ ਰਹੇ ਨੇ, ਉਹ ਆਪਣੇ ਘਰਾਂ ਦੇ ਵੱਲ ਨਿਵੇਸ਼ ਕਰਨ, ਤਾਂ ਜੋ ਇਹ ਜਿਹੜੀਆਂ ਨੀਤੀਆਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਹਾਈ ਜਿਹੜੀਆਂ ਹੋ ਸਕਦੀਆਂ। ਕੀ ਕਹਿਣਾ ਤੁਹਾਡਾ?
ਦੇਖੋ ਜੀ, ਆਪਾਂ ਸਟੈਪ ਬਾय ਸਟੈਪ ਗੱਲ ਕਰਦੇ ਹਾਂ। ਨੰਬਰ ਇੱਕ ਤਾਂ ਇਹ ਹੈ ਕਿ ਜੇ ਇਹ ਨੀਤੀ ਆਉਂਦੀ ਹੈ, ਇਹਦਾ ਅਸਰ ਹੋ ਸਕਦਾ ਆ ਕਿ ਬਿਲਡਰਾਂ ਉੱਪਰ ਵੀ ਪਵੇ ਜਿਹੜੇ ਘਰ ਬਿਲਡ ਕਰਦੇ ਆ, ਕਿਉਂਕਿ ਜੇ ਉਹ ਆਪਾਂ ਡਿਮਾਂਡ ਸਪਲਾਈ ਦੀ ਗੱਲ ਕਰਦੇ ਆ, ਮਾਰਕੀਟ ਦੇ ਵਿੱਚ ਇਸ ਟਾਈਮ ਸਪਲਾਈ ਜਿਹੜੀ ਹੈ ਉਹ ਬਹੁਤ ਜ਼ਿਆਦਾ ਆ ਤੇ ਡਿਮਾਂਡ ਬਹੁਤ ਘੱਟ ਆ। ਕਈ ਵਾਰੀ ਕੀ ਹੁੰਦਾ ਹੈ ਕਿ ਘਰ ਥੋੜੇ ਬਣਦੇ ਆ ਤੇ ਜਿਹੜੇ ਸਪਲਾਇਰ ਜ਼ਿਆਦਾ ਹੁੰਦੇ ਆ ਤੇ ਜਿਹੜੇ ਡਿਮਾਂਡ ਹੁੰਦੀ ਆ, ਜਿਹੜੇ ਲੋਕ ਬਾਇਰ ਆ ਉਹ ਜ਼ਿਆਦਾ ਹੁੰਦੇ ਆ। ਹੁਣ ਇਸ ਟਾਈਮ ਘਰ ਤਾਂ ਉਨੇ ਕੁ ਬਣਦੇ ਪਏ ਜਾਂ ਘੱਟ ਹੀ ਬਣਦੇ ਪਏ ਆ ਤੇ ਜਿਹੜੇ ਬਾਇਰ ਹੈਗੇ ਉਹ ਵੀ ਹੈ ਨਹੀਂ। ਸੋ ਦੋਵੇਂ ਚੀਜ਼ਾਂ ਜਿਹੜੀਆਂ ਆ ਉਹ ਘਟੀਆਂ ਹੋਈਆਂ। ਘਰ ਘੱਟ ਬਣਨ ਦਾ ਕਾਰਨ, ਸਲੋ ਡਾਊਨ ਦਾ ਕਾਰਨ, ਇੱਕ ਤਾਂ ਜਿਹੜੀ ਸਪਲਾਈ ਚੇਨ ਹੈ ਉਹਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੈ, ਕਿਉਂਕਿ ਸਮਾਨ ਮਹਿੰਗਾ ਹੋ ਗਿਆ, ਲੇਬਰ ਮਹਿੰਗੀ ਹੋ ਗਈ, ਕਿਉਂਕਿ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੂੰ ਤਾਂ ਫੜ ਫੜ ਕੇ ਟਰੰਪ ਸਾਹਿਬ ਜਿਹੜੇ ਆ ਡਿਪੋਰਟ ਕਰੀ ਜਾ ਰਹੇ ਆ। ਜਿਹੜੀ ਹੁਣ ਲੇਬਰ ਹੈ ਉਹ ਬਿਲਡਰਸ ਨੂੰ ਮਹਿੰਗੀ ਮਿਲਦੀ ਪਈ ਹੈ, ਜਾਂ ਕਹਿ ਲਓ ਕਿ ਜਿਹੜੇ ਲੋਕ ਆਨਾਕਾਨੀ ਕਰਦੇ ਆ ਕੰਮ ਕਰਨ ਤੋਂ, ਜਦੋਂ ਉਹ ਜਿਹੜੀਆਂ ਕੰਸਟਰਕਸ਼ਨ ਸਾਈਟਾਂ ਆ ਉੱਥੇ ਜਾ ਕੇ ਦੇਖੋ, ਜਿਹੜੇ ਖਾਸ ਕਰਕੇ ਮੈਕਸੀਕਨ ਲੋਕ ਨੇ ਉਹ ਥੋੜੇ ਜ਼ਿਆਦਾ ਹਾਰਡ ਵਰਕਿੰਗ ਹੁੰਦੇ ਆ। ਜਿਹੜੇ ਦੂਸਰੀ ਕਮਿਊਨਿਟੀਆਂ ਹੈਗੀਆਂ ਅਮਰੀਕਨ, ਉਹ ਲੋਕ ਜਿਹੜੇ ਆ ਥੋੜੇ ਜਿਹੇ ਲੇਜੀ ਵੀ ਹੁੰਦੇ ਆ, ਖਾਸ ਕਰਕੇ ਉਹ ਬ੍ਰੇਕ ਚਾਹੀਦੀ ਆ, ਉਹ ਕਰਨਾ, ਮੈਨੂੰ ਪੈਸੇ ਜ਼ਿਆਦਾ ਚਾਹੀਦੇ ਆ, ਕੰਮ ਘੱਟ ਕਰਨਾ, ਉਹਦੇ ਨਾਲ ਬੜਾ ਬਿਲਡਰ ਨੂੰ ਘਾਟਾ ਪੈਂਦਾ। ਨੰਬਰ ਦੋ ਤੇ ਜਿਹੜਾ ਮਟੀਰੀਅਲ ਹੈ ਉਹ ਵੀ ਹੁਣ ਮਹਿੰਗਾ ਆ ਰਿਹਾ। ਕੁਝ ਜਿਹੜਾ ਬਾਹਰੋਂ ਮਟੀਰੀਅਲ ਬਾਹਰਲੀਆਂ ਕੰਟਰੀਆਂ ਚਾਈਨਾ ਵਗੈਰਾ ਤੋਂ ਆਉਂਦਾ, ਉੱਤੇ ਟੈਰਿਫ ਵੀ ਲੱਗ ਰਿਹਾ, ਉਹਦੇ ਨਾਲ ਵੀ ਜਿਹੜੇ ਬਿਲਡਰ ਨੂੰ ਘਾਟਾ ਪੈਂਦਾ। ਪਰ ਉਹਦੇ ਬਾਵਜੂਦ ਵੀ ਨੰਬਰ ਦੋ ਤੇ ਆਪਾਂ ਇਹ ਗੱਲ ਕਰਦੇ ਹਾਂ ਕਿ ਇਸ ਟਾਈਮ ਜਿਹੜਾ ਇੰਟਰਸਟ ਰੇਟ ਆ ਭਾਵੇਂ ਥੋੜਾ ਬਹੁਤਾ ਘਟਿਆ, ਉਹਦੇ ਬਾਵਜੂਦ ਵੀ ਜਿਹੜੇ ਬਿਲਡਰ ਹੈਗੇ ਆ ਉਹ ਆਪਣੇ ਤੌਰ ਤੇ ਵੀ ਕਹਿ ਲਓ ਕਿ ਸੇਲਾਂ ਲਾ ਰਹੇ ਆ। ਜੇ ਮੰਨ ਲਓ ਘਰ ਸੱਤ ਲੱਖ, ਸਾਢੇ ਸੱਤ ਲੱਖ, ਅੱਠ ਲੱਖ ਦਾ ਲੱਗਾ ਹੋਇਆ, ਮੈਂ ਕੈਲੀਫੋਰਨੀਆ ਦੀ ਗੱਲ ਕਰ ਰਿਹਾ, ਬਾਕੀ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਰੇਟ ਨੇ ਹੈਗੇ। ਜਿੱਦਾਂ ਮੰਨ ਲਓ ਜੇ ਜਿਹੜਾ ਘਰ ਕੈਲੀਫੋਰਨੀਆ ਵਿੱਚ ਅੱਠ ਨੌ ਲੱਖ ਦਾ ਮਿਲਦਾ, ਜੇ ਤੁਸੀਂ ਟੈਕਸਸ ਵਿੱਚ ਚੱਲ ਜਾਓ, ਇੰਡੀਆਨਾ ਵਿੱਚ ਚੱਲ ਜਾਓ ਤੇ ਉਹ ਚਾਰ ਪੰਜ ਲੱਖ ਦਾ ਮਿਲ ਜਾਂਦਾ। ਪਰ ਕਾਫੀ ਫਰਕ ਹੈ ਘਰ ਵਿੱਚ ਵੀ ਤੇ ਮਟੀਰੀਅਲ ਵਿੱਚ ਵੀ ਫਰਕ ਹੁੰਦਾ ਆ। ਪਰ ਇਹ ਆ ਵੀ ਉੱਥੇ ਥੋੜੇ ਜਿਹੇ ਸਸਤੇ ਘਰ ਹੈ, ਉਹਦਾ ਕਾਰਨ ਕਈ ਕਾਰਨ ਹੈ ਉਹਦੇ ਵਿੱਚ। ਪਰ ਜੇ ਆਪਾਂ ਮੋਟੀ ਜਿਹੀ ਗੱਲ ਕਰੀਏ ਵੀ ਜੇ ਤੇ ਟਰੰਪ ਸਾਹਿਬ ਇੱਕ ਤਾਂ ਇੰਟਰਸਟ ਰੇਟ ਘਟਾਉਂਦੇ ਆ, ਦੂਜਾ ਟੈਰਿਫ ਬਾਰੇ ਵੀ ਸੋਚਣਾ ਪਊਗਾ ਉਹਨਾਂ ਨੂੰ, ਤੀਸਰੀ ਗੱਲ ਇਹ ਹੈ ਕਿ ਲੋਕ ਘਰ ਤੇ ਤਾਂ ਹੀ ਝੰਡ ਸਾਹਿਬ ਖਰੀਦਣਗੇ ਜੇ ਕੋਈ ਪੱਲੇ ਕੁਝ ਹੋਊਗਾ। ਹੁਣ ਜਿਹੜੇ ਨਿਵੇਸ਼ਕ ਹੈ, ਜਿਹੜੇ ਤਾਂ ਹੈਗੇ ਆ, ਆਪਾਂ ਕਾਰਪੋਰੇਟ ਘਰਾਣਿਆਂ ਦੀ ਗੱਲ ਕਰਦੇ ਆ, ਉਹਨਾਂ ਨੂੰ ਤੇ ਬਾਈ ਜੀ ਇੱਧਰੋਂ ਉੱਧਰੋਂ ਪੈਸੇ ਆ ਜਾਂਦੇ ਆ ਤੇ ਉਹ ਇਨਵੈਸਟ ਕਰ ਦਿੰਦੇ ਆ। ਹੁਣ ਜਿਹੜੇ ਬੰਦੇ ਨੇ ਫਸਟ ਟਾਈਮ ਘਰ ਲੈਣਾ ਆ, ਉਹਦੀ ਹੁਣ ਜੇ ਜੌਬ ਹੀ ਸਟੇਬਲ ਨਹੀਂ ਹੈਗੀ, ਟਰੱਕਾਂ ਦੀ ਆਪਾਂ ਗੱਲ ਕਰ ਲਈਏ, ਕੰਮਕਾਰ ਬਹੁਤ ਘਟੇ ਹੋਏ ਆ, ਤੇ ਆਪਾਂ ਕੋਲ ਜੇ ਜੇਬ 'ਚ ਪੈਸੇ ਹੁੰਦੇ ਤਾਂ ਹੀ ਆਪਾਂ ਬਾਹਰ ਮਾਲ ਵਿੱਚ ਜਾਂ ਕਿਸੇ ਥਾਂ ਤੇ ਖਰੀਦੋ ਫਰੋਖਤ ਕਰਨ ਜਾਂਦੇ ਆ, ਤੇ ਜੇ ਨਹੀਂ ਹੁੰਦੇ ਤਾਂ ਆਪਾਂ ਕਹਿੰਦੇ ਬਾਈ ਚੁੱਪ ਕਰਕੇ ਘਰ ਬਹਿ ਜਾਓ। ਸੋ ਇਸ ਕਰਕੇ ਹਾਊਸਿੰਗ ਮਾਰਕੀਟ ਨੂੰ ਬੜਾ ਵੱਡਾ ਬੂਸਟ ਚਾਹੀਦਾ ਹੈਗਾ। ਜੇ ਨਹੀਂ ਮਿਲਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਆ ਇਸ ਤੋਂ ਵੀ ਬਦਤਰ ਹੋ ਸਕਦੇ ਆ। ਜਿਸ ਤਰ੍ਹਾਂ ਮੰਨਣਾ ਸੀਗਾ ਕਿ ਦੋ ਹਜ਼ਾਰ ਛੱਬੀ ਚੜ੍ਹਦਿਆਂ ਸਾਰ ਕੁਛ ਨਾ ਕੁਛ ਵਧੀਆ ਖਬਰਾਂ ਆਉਣਗੀਆਂ, ਪਰ ਹੁਣ ਤੁਸੀਂ ਕਈ ਮਾਹਿਰਾਂ ਨਾਲ ਜੇ ਗੱਲ ਕਰਦੇ ਆ ਜਾਂ ਰੀਅਲ ਸਟੇਟ ਵਾਲੇ ਬੰਦਿਆਂ ਨਾਲ ਗੱਲ ਕਰਦੇ ਆ ਜਿਹੜੇ ਕੰਮ ਕਰਦੇ ਹੈਗੇ ਆ, ਉਹ ਕਹਿੰਦੇ ਬਾਈ ਜੀ ਦੇਖੋ ਗੱਲ ਇਹ ਆ ਵੀ ਜੇ ਬੰਦਾ ਜਿਹੜੇ ਘਰ ਹੁਣ ਤਕਰੀਬਨ ਸੌ ਸੌ ਡੇਢ ਡੇਢ ਸੌ ਦਿਨ ਤੇ ਉਹ ਲੱਗੇ ਰਹਿੰਦੇ ਆ ਮਾਰਕੀਟ ਵਿੱਚ, ਜਿਹੜੇ ਪੁਰਾਣੇ ਘਰ ਵੀ ਆ, ਹਾਰ ਕੇ ਫਿਰ ਲੋਕੀ ਜਿਹੜੇ ਰਿਮੂਵ ਕਰ ਦਿੰਦੇ, ਕਿਉਂਕਿ ਲੋਕ ਵੇਖਦੇ ਆ ਸਾਰਾ ਕੁਝ ਕਰਦੇ ਆ ਪਰ ਲੈਂਦੇ ਨਹੀਂ ਘਰ। ਇਸ ਤਰ੍ਹਾਂ ਹੀ ਨਵੇਂ ਘਰਾਂ ਦੀ ਗੱਲ ਹੈ, ਬਿਲਡਰ ਜਿਹੜੇ ਆ ਜਿਨ੍ਹਾਂ ਜਿਹੜੇ ਘਰ ਅਪਰੂਵ ਹੋਏ ਆ ਉਹਨਾਂ ਨੂੰ ਬਣਾਉਣੇ ਹੀ ਪੈਣੇ ਆ, ਭਾਵੇਂ ਹੌਲੀ ਹੌਲੀ ਬਣਾਉਣ। ਜੇ ਉਹ ਰਹਿੰਦੇ ਟਾਈਮ ਵਿੱਚ ਨਹੀਂ ਬਣਾਉਂਦੇ, ਕਿਉਂਕਿ ਸਿਟੀ ਵਾਲਿਆਂ ਨੇ ਇੰਸਪੈਕਸ਼ਨਾਂ ਕਰਨੀਆਂ, ਕਈ ਕੁਝ ਕਰਨਾ, ਕਾਉਂਟੀ ਨੇ ਸਾਰਾ ਕੁਝ ਕਰਨਾ, ਤੇ ਤਾਂ ਵੀ ਉਹਨਾਂ ਨੂੰ ਜਿਹੜਾ ਹੈਗਾ ਆ ਵਾਧੂ ਖਰਚਾ ਦੇਣਾ ਪੈਂਦਾ, ਟਾਈਮ ਬਾਉਂਡ ਦੇ ਵਿੱਚ ਹੁੰਦਾ ਸਾਰਾ ਕੁਝ, ਉਹਨਾਂ ਨੂੰ ਬਣਾਉਣੇ ਹੀ ਪੈਣੇ ਘਰ। ਹੁਣ ਬਣਾ ਕੇ ਘਰ ਰੱਖ ਦਿੱਤੇ, ਅੱਗੋਂ ਵਿਕਦੇ ਨਹੀਂ ਪਏ। ਫਿਰ ਬਿਲਡਰ ਕੀ ਕਹਿੰਦੇ ਆ, ਕਹਿੰਦੇ ਆ ਜਾਓ ਜੀ ਤੁਸੀਂ, ਤੁਹਾਨੂੰ ਚਾਲੀ ਹਜ਼ਾਰ ਪੰਜਾਹ ਹਜ਼ਾਰ ਘੱਟ ਕਰ ਦਿੰਦੇ ਆ, ਤੁਹਾਨੂੰ ਇੰਟਰਸਟ ਰੇਟ ਦਸ ਸਾਲਾਂ ਲਈ ਘੱਟ ਕਰ ਦਿੰਦੇ ਆ, ਫਿਰ ਤੁਹਾਨੂੰ ਗਵਰਨਮੈਂਟ ਵੱਲੋਂ ਵੀ ਇਸ ਟਾਈਮ ਕਿਤੋਂ ਦਸ ਪਰਸੈਂਟ ਵੀਹ ਪਰਸੈਂਟ ਡਾਊਨ ਤੇ ਵੀ ਆਪਸ਼ਨ ਮਿਲਦੀ ਪਈ ਹੈ ਜਿਹੜੇ ਫਸਟ ਟਾਈਮ ਬਾਇਰ ਹੈਗੇ ਆ। ਉਹਦੇ ਬਾਵਜੂਦ ਵੀ ਝੰਡ ਸਾਹਿਬ ਇਸ ਟਾਈਮ ਅਮਰੀਕਾ ਦੇ ਵਿੱਚ ਰੀਅਲ ਸਟੇਟ ਜਿਹੜੀ ਹੈ ਉਹ ਬਹੁਤ ਘਾਟੇ ਦਾ ਸੌਦਾ ਜਿਹੜਾ ਇਸ ਟਾਈਮ ਜਾਰੀ ਹੈਗੀ ਆ। ਪਰ ਜਿਨ੍ਹਾਂ ਕੋਲ ਤੇ ਪੈਸੇ ਹੈਗੇ ਆ ਉਹ ਤਾਂ ਘਰ ਖਰੀਦ ਲੈਣਗੇ, ਪਰ ਜਿਨ੍ਹਾਂ ਕੋਲ ਹੈ ਨਹੀਂ ਉਹ ਕੀ ਕਰਨਗੇ, ਕਿਉਂਕਿ ਕੰਮਕਾਰਾਂ ਦੇ ਹਾਲਾਤ ਮਾੜੇ ਆ। ਬਾਕੀ ਇਮੀਗ੍ਰੇਸ਼ਨ ਜਿਹੜਾ ਇੰਪੈਕਟ ਹੈ ਉਹ ਬਹੁਤ ਵੱਡਾ ਪੈ ਰਿਹਾ।
ਇੱਕ ਇੱਕ ਉਧਰ ਤੁਰਨ ਤੋਂ ਪਹਿਲਾਂ ਮੇਰਾ ਇੱਕ ਛੋਟਾ ਜਿਹਾ ਸਵਾਲ ਲੈ ਲਿਓ ਕਿ ਟਰੰਪ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਆਏ, ਤਾਂ ਲੋਕਾਂ ਨੇ, ਸਾਡੇ ਖਾਸ ਕਰਕੇ ਪੰਜਾਬੀਆਂ ਨੇ ਵੱਡੀ ਪੱਧਰ ਤੇ ਵੋਟਾਂ ਇਸ ਕਰਕੇ ਪਾਈਆਂ ਕਿਉਂਕਿ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਕੰਮਕਾਰ ਦੀ ਸਥਿਤੀ ਕਾਫੀ ਡਾਵਾਂਡੋਲ ਰਹੀ ਤੇ ਜਿਸ ਕਰਕੇ ਲੱਗਦਾ ਸੀਗਾ ਲੋਕਾਂ ਨੂੰ ਕਿ ਪੁਰਾਣੇ ਟਰੰਪ ਸਾਹਿਬ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਕਾਰਜਕਾਲ ਦੇ ਵਿੱਚ ਕੰਮਕਾਰ ਠੀਕ ਸੀਗੇ, ਪਹਿਲੇ ਪ੍ਰਸ਼ਾਸਨ ਕਾਲ ਦੀ ਗੱਲ ਕਰ ਰਹੇ ਹਾਂ, ਤੇ ਲੋਕਾਂ ਨੇ, ਸਾਡੇ ਪੰਜਾਬੀਆਂ ਨੇ, ਏਸ਼ੀਅਨ ਲੋਕਾਂ ਨੇ ਵੱਡੀ ਪੱਧਰ ਤੇ ਵੋਟਾਂ ਪਾਤੀਆਂ ਕਿ ਬਿਜ਼ਨਸ ਦੇ ਵਿੱਚ ਬਿਜ਼ਨਸ ਲਈ ਇਹ ਬੰਦਾ ਚੰਗਾ ਹੈ ਤੇ ਬਿਜ਼ਨਸ ਵਧਣਗੇ, ਕੰਮਕਾਰ ਦੀ ਸਥਿਤੀ ਚੰਗੀ ਹੋਊਗੀ, ਪਰ ਉਹ ਤਾਂ ਨਹੀਂ ਹੋਈ। ਦੂਜੀ ਚੀਜ਼ ਆ, ਜੇਕਰ ਉਹ ਨਹੀਂ ਹੋਈ ਤਾਂ ਖਾਸ ਕਰਕੇ ਅੱਗੇ ਨੂੰ ਵੀ ਬੇੜਾ ਬਹਿ ਗਿਆ ਆ, ਟਰੱਕਾਂ ਵਾਲੇ ਵੀਰ ਜੋ ਗੱਲਾਂ ਬਾਤਾਂ ਕਰਦੇ ਨੇ, ਤਾਂ ਫਿਰ ਜੇਕਰ ਹੁਣ ਘਰਾਂ ਦੇ ਉੱਪਰ ਹੀ ਕੁਛ ਕਰਦੇ ਨੇ, ਕੁਛ ਨੀਤੀਆਂ ਇੱਦਾਂ ਦੇ ਲਿਆ ਲੈਣ, ਕੀ ਇੱਕ ਸਵਾਲ ਇਹ ਹੈ ਕਿ ਆ ਚੁਗਾਵਾਂ ਸਾਹਿਬ, ਜਦੋਂ ਹੁਣ ਮਿਡ ਟਰਮ ਆਉਣੀ ਹੈ, ਮਿਡ ਟਰਮ ਤੋਂ ਪਹਿਲਾਂ ਪਹਿਲਾਂ ਲੱਗ ਰਿਹਾ ਕਿ ਸਰਕਾਰ ਕੋਈ ਨਾ ਕੋਈ ਨੀਤੀਆਂ ਇੱਦਾਂ ਦੀ ਲਿਆ ਰਹੀਆਂ, ਲੋਕ ਪੱਖੀ ਨੀਤੀਆਂ ਲਿਆ ਰਹੀਆਂ, ਘਰਾਂ ਘਰ ਸਸਤੇ ਕਰ ਸਕਦੀ ਹੈ ਜਾਂ ਕੰਮ ਦੇ ਵੱਲ ਅੱਗੇ ਵੱਲ ਨੂੰ ਸਥਿਤੀ ਵੱਧ ਸਕਦੀ ਹੈ, ਜਿਹਦਾ ਕਰਕੇ ਹੁਣ ਟਰੰਪ ਪ੍ਰਸ਼ਾਸਨ ਜਿਹੜਾ ਤਤਪਰ ਹੈਗਾ ਇਹ ਮਿਡ ਟਰਮ ਨੂੰ ਦੇਖਦਿਆਂ ਹੋਇਆਂ?
ਤਾਂ ਦੇਖੋ ਜੀ ਝੰਡ ਸਾਹਿਬ, ਪਹਿਲੀ ਗੱਲ ਤੇ ਅਸੀਂ ਵੀ ਨਾ ਹੁਣ ਟਰੰਪ ਸਾਹਿਬ ਦੀਆਂ ਗੱਲਾਂ ਤੇ ਕੋਈ ਯਕੀਨ ਜਕੂਨ ਨਹੀਂ ਕਰਦੇ। ਇਹ ਵੀ MODI ਸਾਹਿਬ ਵਾਂਗੂ ਜਿਹੜੇ ਜੁਮਲੇ ਬਹੁਤ ਛੱਡਦੇ ਆ। ਤੁਸੀਂ ਦੇਖਿਆ ਨਵੰਬਰ ਵਿੱਚ ਵੀ ਇਹਨਾਂ ਨੇ ਜੁਮਲਾ ਛੱਡਿਆ ਸੀਗਾ ਕਿ ਅਸੀਂ ਪੰਦਰਾਂ ਪੰਦਰਾਂ ਸੌ ਡਾਲਰ, ਦੋ ਦੋ ਹਜ਼ਾਰ ਡਾਲਰ ਜਿਹੜਾ ਲੋਕਾਂ ਨੂੰ ਦੇ ਦੇਣਾ, ਸਾਡੇ ਕੋਲ ਬਹੁਤ ਪੈਸਾ ਆ ਗਿਆ, ਬਿਲੀਅਨਸ ਆਫ ਡਾਲਰ ਟੈਰਿਫ ਦੇ ਆ ਗਏ। ਦਸੰਬਰ ਚ ਇਹਨਾਂ ਨੇ ਕਿਹਾ ਮੇਬੀ ਦਸੰਬਰ ਚ ਦੇ ਦੇਂਗੇ, ਮੇਬੀ ਜਨਵਰੀ ਚ ਦੇ ਦਿਆਂਗੇ। ਹੁਣ ਜਨਵਰੀ ਅੱਧ ਵਿੱਚ ਜਾਣ ਵਾਲਾ ਹੈ। ਇਹਨਾਂ ਦਾ ਉਹ ਵੀ ਜੁਮਲਾ ਜਿਹੜਾ ਆ ਹਵਾ ਵਿੱਚ ਹੀ ਲੱਗਦਾ ਹੈਗਾ ਵੀ ਇਹਨਾਂ ਨੇ ਲੋਕਾਂ ਨੂੰ ਜਿਹੜਾ ਸਟਿਮੂਲਸ ਚੈੱਕ ਦੇਣੇ ਆ, ਦੇਣੇ ਦੂਣੇ ਮੈਨੂੰ ਲੱਗਦਾ ਇਹਨਾਂ ਦੇਣੇ ਹੈ ਨਹੀਂ ਕੱਖ ਵੀ, ਸਿਰਫ ਲੋਕਾਂ ਨੂੰ ਟਿਕਾਉਂਦੇ ਫਿਰਦੇ ਆ। ਪਰ ਦੂਸਰੇ ਪਾਸੇ ਟਰੰਪ ਸਾਹਿਬ ਦਾ ਆਪਣਾ ਹੀ ਬਿਆਨ ਹੈਗਾ ਥੋੜੇ ਦਿਨ ਪਹਿਲਾਂ ਦਾ, ਇਹਨਾਂ ਨੇ ਰਿਪਬਲਿਕਨ ਪਾਰਟੀ ਦੇ ਵਿੱਚ ਕਿਹਾ ਕਿ ਦੇਖੋ ਭਾਈ, ਜੇ ਤਾਂ ਬਚਣਾ ਚਾਹੁੰਦੇ ਆ ਤੇ ਕੰਮ ਕਰੀਏ ਤੇ ਲੋਕਾਂ ਨੂੰ ਆਪਾਂ ਕੁਝ ਕਰੀਏ ਤੇ ਵੋਟਾਂ ਤਾਂ ਮਿਲਣੀਆਂ, ਜੇ ਮਿਡ ਟਰਮ ਵਿੱਚ ਹਾਰ ਗਏ ਤੇ ਕਹਿੰਦੇ ਜੀ ਮੈਂ ਤਾਂ ਮੈਨੂੰ ਤਾਂ ਇਹਨਾਂ ਨੇ ਜੇਲ੍ਹ 'ਚ ਸੁੱਟਣਾ ਹੀ ਸੁੱਟਣਾ, ਇਹ ਮੈਨੂੰ ਇੰਪੀਚ ਵੀ ਕਰ ਸਕਦੇ ਹੈਗੇ ਆ। ਜਿਹੜਾ ਦੇ ਹੋਰ ਵੀ ਜਿਹੜੇ ਇਹਨਾਂ ਦੇ ਕਹਿ ਲਓ ਕਿ ਡਾਇਰੈਕਟਰਸ ਹੈਗੇ ਆ, ਸੈਕਟਰੀਜ਼ ਹੈਗੇ ਆ ਜਾਂ ਮੰਤਰੀ ਸੰਤਰੀ ਹੈਗੇ ਆ, ਉਹਨਾਂ ਨੂੰ ਵੀ ਖਦਸ਼ਾ ਹੈਗਾ ਕਿ ਇਹ ਇੰਪੀਚ ਕਰ ਸਕਦੀ ਹੈ ਕਾਂਗਰਸ, ਜੇ ਕਾਂਗਰਸ ਦੇ ਵਿੱਚ ਡੈਮੋਕ੍ਰੇਟ ਦੀ ਜਿਹੜੀ ਹੈਗੀ ਆ ਬੱਲੇ ਬੱਲੇ ਹੋ ਜਾਂਦੀ ਹੈ। ਜਿਸ ਤਰ੍ਹਾਂ ਹੁਣੇ ਜਿਹੜੇ ਪਿਛਲੇ ਸਾਲ ਚੋਣਾਂ ਹੋਈਆਂ ਸੀ, ਦੋ ਤਿੰਨ ਸੀਟਾਂ ਤੋਂ ਇੱਕ ਸੀਟ ਤਾਂ ਇਹਨਾਂ ਦੀ ਵਰਜੀਨੀਆ ਦੀ ਸੀਗੀ, ਉਹ ਤਾਂ ਹਾਰ ਗਏ, ਉਹ ਉਹ ਤੇ ਇਹਨਾਂ ਦੀ ਜਾਂਦੀ ਲੱਗੀ। ਨਿਊ ਜਰਸੀ ਤੋਂ ਵੀ ਇਹ ਡੈਮੋਕ੍ਰੇਟ ਜਿੱਤ ਗਈ। ਬਾਕੀ ਜਿਹੜੇ ਕਿਤੇ ਮੇਅਰ ਦੀਆਂ ਜਾਂ ਫਲਾਣੇ ਫਲਾਣੇ ਜੋ ਜੋ ਵੀ ਹੈਗੀਆਂ ਸੀਗੀਆਂ ਸੀਟਾਂ, ਸਾਰੀਆਂ ਦੀਆਂ ਸਾਰੀਆਂ ਤੇ ਹੁੰਝਾ ਫੇਰ ਜਿੱਤ ਹੋ ਗਈ ਡੈਮੋਕ੍ਰੇਟ ਦੀ। ਤੇ ਜੇ ਝੰਡ ਸਾਹਿਬ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਜੇ ਮਿਡ ਟਰਮ ਦੇ ਵਿੱਚ ਇਹ ਪਾਰਟੀ ਹਾਰ ਜਾਂਦੀ ਹੈ, ਉਹਦਾ ਮੇਨ ਕਾਰਨ ਇਹੋ ਹੀ ਰਹੂਗਾ। ਇੱਕ ਤਾਂ ਦੇਖੋ ਅਸੀਂ ਹੱਕ ਵਿੱਚ ਆ, ਸਾਰੀ ਦੁਨੀਆ ਹੱਕ ਹੈ ਕਿ ਦੇਖੋ ਬਾਰਡਰ ਸਿਕਿਉਰ ਹੋਣੇ ਚਾਹੀਦੇ ਆ, ਐਦਾਂ ਇਲੀਗਲ ਪੋਰਿੰਗ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਮਾੜੇ ਬੰਦੇ ਵੀ ਬਹੁਤ ਆਉਂਦੇ ਹੈਗੇ ਆ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਪਰ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਡਿਕਟੇਟਰਸ਼ਿਪ ਚੱਲਦੀ ਪਈ ਹੈ ਕਿ ਕੱਲੇ ਕੱਲੇ ਬੰਦੇ ਨੂੰ ਖਿਲਾਰ ਕੇ ਤੇ ਤੁਸੀਂ ਉਹਨੂੰ ਐਦਾਂ ਐਮਬੈਰਸਿੰਗ ਫੀਲ ਕਰਾਉਂਦੇ ਪਏ ਆ ਕਿ ਤੂੰ ਇੱਥੋਂ ਦਾ ਕਿੱਦਾਂ ਵਧੀਆ ਬੰਦਾ ਹੀ ਨਹੀਂ ਹੈਗਾ, ਉਹਦੇ ਉੱਤੇ ਤੁਸੀਂ ਸਵਾਲ ਚੁੱਕਦੇ ਆ, ਉਹਨੂੰ ਦਬਕੇ ਮਾਰਦੇ ਆ, ਜਿਹੜੇ ਆਈਸ ਵਾਲੇ ਆ, ਇਮੀਗ੍ਰੇਸ਼ਨ ਵਾਲੇ ਥਾਂ ਥਾਂ ਤੇ ਰੋਕ ਕੇ ਇੱਕ ਹਿਸਾਬ ਦੀ ਬੇਇੱਜ਼ਤੀ ਕਰਦੇ ਪਏ ਆਪਣੇ ਅਮਰੀਕਨ ਲੋਕਾਂ ਦੀ, ਉਹਦੇ ਨਾਲ ਲੋਕਾਂ ਵਿੱਚ ਬਹੁਤ ਮਾੜਾ ਮੈਸੇਜ ਆ ਰਿਹਾ। ਤੇ ਨੰਬਰ ਦੋ ਤੇ ਹਜੇ ਤੱਕ ਬਿਜ਼ਨਸ ਬਾਰੇ ਜਿਹੜਾ ਹੈਗਾ ਆ ਟਰੰਪ ਸਾਹਿਬ ਦਾ ਕੋਈ ਵਧੀਆ ਜਿਹੜਾ ਕੰਮ ਨਹੀਂ, ਕੋਈ ਇਹਨਾਂ ਨੇ ਵਧੀਆ ਕਦਮ ਚੁੱਕਿਆ ਜਿਸ ਤਰ੍ਹਾਂ ਇਹਨਾਂ ਨੇ ਪਹਿਲੀ ਟਰਮ ਦੇ ਵਿੱਚ ਜੋ ਕੁਝ ਕੀਤਾ ਸੀਗਾ। ਹਾਲਾਤ ਜਿਹੜੇ ਆ ਇਸ ਟਾਈਮ ਬਹੁਤ ਬਦ ਤੋਂ ਬਦਤਰ ਬਣੇ ਹੋਏ ਆ। ਬਿਜ਼ਨਸ ਜਿਹੜੇ ਬਹੁਤ ਸਲੋ ਹੋ ਰਿਹਾ, ਚਾਹੇ ਗੈਸ ਸਟੇਸ਼ਨ ਹੈ, ਲਿਕਰ ਸਟੋਰ ਹੈ, ਚਾਹੇ ਉਹ ਕੋਈ ਵੀ ਕੰਮ ਕਾਰ ਹੈਗਾ, ਟਰੱਕਿੰਗ ਤਾਂ ਵੈਸੇ ਵੀ ਬਹੁਤ ਘਾਟੇ ਵਿੱਚ ਜਾ ਰਹੀ ਹੈਗੀ ਆ। ਸੋ ਪਤਾ ਨਹੀਂ ਕੀ ਹਾਲਾਤ ਬਣੇ ਹੋਏ ਆ, ਲੋਕ ਜਿਹੜੇ ਡਰੇ ਹੋਏ ਆ, ਸਹਿਮੇ ਹੋਏ ਆ, ਈਵਨ ਕਿ ਜਿਹੜੇ ਫਾਰਮਰਸ ਹੈਗੇ ਆ ਉਹ ਵੀ ਕੋਈ ਵਧੀਆ ਇਹਨਾਂ ਦੀ ਪਾਲਿਸੀਆਂ ਨੂੰ ਨਹੀਂ ਗਿਣਦੇ ਪਏ, ਕਿਉਂਕਿ ਸਾਰੀਆਂ ਕੰਟਰੀਆਂ ਦੇ ਨਾਲ ਇਹ ਪੰਗੇ ਲਈ ਜਾਂਦੇ ਪਏ ਆ। ਉਹਦੇ ਨਾਲ ਹੋ ਕੀ ਰਿਹਾ ਹੈਗਾ ਆ ਕਿ ਜਿਹੜੇ ਇਨਵੈਸਟਰ ਆ ਉਹ ਡਰਦੇ ਪਏ ਆ, ਕਿਉਂਕਿ ਕੰਟਰੀ ਵਿੱਚ ਜੇ ਜ਼ਿਆਦਾ ਖਲਾਅ ਹੋਊਗਾ, ਜ਼ਿਆਦਾ ਜਿਹੜਾ ਆ ਉਹ ਲੋਕ ਜਿਹੜੇ ਆ ਡਰੇ ਹੋਣਗੇ ਤੇ ਇਨਵੈਸਟਰ ਵੀ ਛੇਤੀ ਕਿਤੇ ਆਪਣਾ ਪੈਸਾ ਨਹੀਂ ਸਪੈਂਡ ਕਰਦੇ। ਭਾਵੇਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਦਬਕੇ ਮਾਰ ਕੇ ਇਹਨਾਂ ਨੇ ਇੱਥੇ ਪੈਸੇ ਸਪੈਂਡ ਕਰਨ ਨੂੰ ਕਿਹਾ, ਇੱਥੇ ਆਪਣੇ ਆਫਿਸ ਖੋਲ੍ਹਣ ਨੂੰ ਕਿਹਾ, ਆਪਣੀਆਂ ਫੈਕਟਰੀਆਂ ਇੱਥੇ ਲਾਉਣ ਨੂੰ ਕਿਹਾ, ਚਾਹੇ ਐਪਲ ਹੈ, ਗੂਗਲ ਹੈ, ਮਾਈਕਰੋਸਾਫਟ ਹੈ, ਜਿਹੜੀਆਂ ਗੱਡੀਆਂ ਇਲੈਕਟ੍ਰਿਕ ਬਣਦੀਆਂ ਹੈਗੀਆਂ, ਉਹ ਸਾਰਾ ਕੁਝ ਕਰਨ ਨੂੰ ਕਿਹਾ, ਪਰ ਉਹਦੇ ਬਾਵਜੂਦ ਵੀ ਕੋਈ ਵੀ ਵਧੀਆ ਗੱਲ ਸਾਹਮਣੇ ਨਹੀਂ ਆ ਰਹੀ। ਪਰ ਹੁਣ ਲੈ ਦੇ ਕੇ ਮੁੱਕ ਦੀ ਗੱਲ ਇਹ ਹੈ ਕਿ ਜੇ ਮਿਡ ਟਰਮ ਦੇ ਵਿੱਚ ਇਹਨਾਂ ਦੀ ਪਾਰਟੀ ਹਾਰ ਜਾਂਦੀ ਹੈ ਤਾਂ ਇਹ ਪਹਿਲੇ ਪ੍ਰੈਜ਼ੀਡੈਂਟ ਹੋਣਗੇ ਜਿਨ੍ਹਾਂ ਨੂੰ ਦੋ ਸਾਲਾਂ ਦੇ ਵਿੱਚ ਵਿੱਚ ਲਾਹ ਦਿੱਤਾ ਜਾਊਗਾ ਤੇ ਕਾਂਗਰਸ ਜਿਹੜੀ ਆ ਬਹੁਤ ਵੱਡਾ ਕਦਮ ਚੱਕ ਸਕਦੀ ਆ। ਉਹਦੇ ਨਾਲ ਬਹੁਤ ਵੱਡਾ, ਉਹਦੇ ਨਾਲ ਵੀ ਘਾਟਾ ਹੀ ਪੈਣਾ, ਕਿਉਂਕਿ ਕੰਟਰੀ ਨੂੰ ਚਾਹੀਦਾ ਸੀਗਾ ਕੋਈ ਕੋਈ ਸਟੇਬਲ ਬੰਦਾ ਆ, ਉਹ ਵਧੀਆ ਫੈਸਲੇ ਲਵੇ, ਵਧੀਆ ਕੰਮ ਕਰੇ, ਬਿਜ਼ਨਸ ਨੂੰ ਅੱਗੇ ਵਧਾਵੇ, ਬਾਹਰੋਂ ਬਿਜ਼ਨਸ ਆਉਣ, ਇੱਥੋਂ ਦੇ ਬਿਜ਼ਨਸ ਜਿਹੜੇ ਆ ਬਾਹਰ ਜਾਣ। ਪਰ ਮੈਨੂੰ ਲੱਗਦਾ ਕਿਉਂਕਿ ਟੂਰਿਸਟ ਜਿਹੜੀ ਇੰਡਸਟਰੀ ਹੈਗੀ ਆ, ਜਿਹੜਾ ਟੂਰਿਜ਼ਮ ਹੈ ਉਹ ਇਸ ਟਾਈਮ ਬਹੁਤ ਲੜਖੜਾਇਆ ਹੋਇਆ। ਟੂਰਿਜ਼ਮ ਦੇ ਉੱਪਰ ਇਹ ਕੰਟਰੀ ਬਹੁਤ ਵੱਡੀ ਡਿਪੈਂਡ ਕਰਦੀ ਹੈ। ਲੋਕ ਡਰੇ ਹੋਏ ਆ, ਲੋਕਾਂ ਨੂੰ ਡਰਾਇਆ ਵੀ ਹੋਇਆ, ਲੋਕ ਇੱਥੇ ਆ ਘੱਟ ਰਹੇ ਆ। ਉਹਦੇ ਨਾਲ ਚਾਹੇ ਉਹ ਟੂਰਿਜ਼ਮ ਦਾ ਕੋਈ ਵੀ ਪੱਖ ਹੋਵੇ, ਚਾਹੇ ਮੋਟਲ ਹੋਟਲ ਇੰਡਸਟਰੀ ਹੈ, ਰੈਸਟੋਰੈਂਟ ਇੰਡਸਟਰੀ ਹੈ, ਜਿਹੜੇ ਟੂਰਿਜ਼ਮ ਪਲੇਸਿਸ ਹੈਗੇ ਆ, ਉੱਥੇ ਬਹੁਤ ਬਹੁਤ ਕੁਝ ਜਿਹੜਾ ਹੈਗਾ ਦੇਖਣ ਨੂੰ ਮਿਲਦਾ ਪਿਆ ਕਿ ਬਹੁਤ ਸਲੋ ਚੱਲਦਾ ਪਿਆ। ਚਾਹੇ ਉਹ ਏਅਰ ਫੇਅਰ ਟਿਕਟਾਂ ਹੈਗੀਆਂ, ਉਹਨਾਂ ਨੂੰ ਪੁੱਛ ਕੇ ਦੇਖ ਲਓ ਤਾਂ ਵੀ ਉਹਨਾਂ ਦੇ ਬਿਜ਼ਨਸ ਵੀ ਬਹੁਤ ਡਾਊਨ ਹੋਏ ਆ।
ਸੋ ਝੰਡ ਸਾਹਿਬ, ਕਾਫੀ ਚੀਜ਼ਾਂ ਹੈਗੀਆਂ ਡਿਸਕਸ ਕਰਨ ਵਾਲੀਆਂ। ਜੇ ਆਪਾਂ ਸਾਰੀਆਂ ਗੱਲਾਂ ਵੱਲ ਧਿਆਨ ਦਈਏ ਤੇ ਇਸ ਟਾਈਮ ਜਿਹੜਾ ਇਹਨਾਂ ਦੇ ਜੁਮਲੇ ਜਿਹੜੇ ਆ ਉਹ ਬਹੁਤ ਜ਼ਿਆਦਾ ਹੈ। ਹਾਂ, ਇੱਕ ਚੀਜ਼ ਉੱਤੇ ਜ਼ਿਆਦਾ ਫੋਕਸ ਕਰ ਰਿਹਾ ਇਮੀਗ੍ਰੇਸ਼ਨ ਤੇ, ਇਮੀਗ੍ਰੈਂਟਸ ਤੇ, ਇਲੀਗਲ ਉੱਤੇ। ਇਸ ਤੋਂ ਇਲਾਵਾ ਜਿਹੜੇ ਅਮਰੀਕਨ ਲੋਕਾਂ ਲਈ ਹਜੇ ਤੱਕ ਇਹਨਾਂ ਨੇ ਕੋਈ ਵੱਡਾ ਕਦਮ ਨਹੀਂ ਚੁੱਕਿਆ। ਹਾਂ, ਜਿਹੜੇ ਇਹਨਾਂ ਦੇ ਸੋ ਕਾਲਡ ਰੈਡੀਕਲ ਫਾਲੋਅਰਸ ਹੈਗੇ ਆ, ਉਹ ਇਹਨਾਂ ਦੀਆਂ ਚੰਗੀਆਂ ਗੱਲਾਂ ਨੂੰ ਜਾਂ ਮਾੜੀਆਂ ਗੱਲਾਂ ਨੂੰ ਬਿਲਕੁਲ ਵੀ ਜਿਹੜਾ ਆ ਉਹ ਨਹੀਂ ਦੇਖਦੇ ਪਏ। ਉਹ ਕਹਿੰਦੇ ਸਾਨੂੰ ਤਾਂ ਸਿਰਫ, ਜਿੱਦਾਂ ਇੰਡੀਆ 'ਚ ਕਹਿੰਦੇ MODI ਠੀਕ ਹੈ, MODI ਠੀਕ ਹੈ, ਉਹ ਕਹਿੰਦੇ ਟਰੰਪ ਠੀਕ ਹੈ, ਟਰੰਪ ਠੀਕ ਹੈ। ਪਰ ਓਵਰਆਲ ਜੇ ਆਪਾਂ ਦੇਖੀਏ ਤੇ ਪਪੂਲੈਰਿਟੀ ਜਿਹੜੀ ਹੈਗੀ ਆ ਟਰੰਪ ਸਾਹਿਬ ਦੀ ਬਹੁਤ ਘਟੀ ਆ, ਬਹੁਤ ਡਾਊਨ ਹੋਈ ਹੈ, ਡੀਕਰੀਸ ਹੋਈ ਹੈ। ਉਹਦੇ ਨਾਲ ਜੇ ਅੱਜ ਵੀ ਵੋਟਾਂ ਹੁੰਦੀਆਂ ਤੇ ਇਹਨਾਂ ਦੀ ਪਾਰਟੀ ਜਿਹੜੀ ਆ ਵੱਡੀ ਪੱਧਰ ਤੇ ਹਾਰ ਲੈ ਕੇ ਮੂੰਹ ਦੇ ਮੂੰਹ ਜਾ ਪੈ ਸਕਦੀ ਹੈ, ਜਿਹਦਾ ਇਹਨਾਂ ਨੂੰ ਬਹੁਤ ਵੱਡਾ ਜਿਹੜਾ ਖਤਰਾ ਹੈਗਾ ਤੇ ਇਹ ਕਹਿ ਵੀ ਰਹੇ ਆ ਤੇ ਇਹਨਾਂ ਨੂੰ ਹੋਣ ਵਾਲਾ ਵੀ ਹੈਗਾ, ਕਿਉਂਕਿ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਘਬਰਾਏ ਹੋਏ ਆ ਕਿ ਕਿਤੇ ਇਹ ਡਿਕਟੇਟਰ ਨਾ ਬਣ ਜਾਵੇ ਜਾਂ ਕਿਤੇ ਇਦਾਂ ਦਾ ਕੰਮ ਨਾ ਹੋ ਜਾਵੇ ਕਿ ਲੋਕ ਜਿਹੜੇ ਆ ਉਹ ਇੱਕ ਰਾਜੇ ਦੀ ਪਰਜਾ ਬਣ ਕੇ ਰਹਿ ਜਾਣ ਤੇ ਇੱਥੇ ਸਾਰੇ ਫੈਸਲੇ ਜਿਹੜੇ ਆ, ਕਾਨੂੰਨ ਜਿਹੜੇ ਆ ਬਦਲੇ ਜਾ ਸਕਦੇ ਆ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਟਰੰਪ ਸਾਹਿਬ ਚਾਹੁੰਦੇ ਆ ਕਿ ਉਹ ਇੱਕ ਟਰਮ ਹੋਰ ਲੜਨਾ ਚਾਹੁੰਦੇ ਆ, ਕਿਤੇ ਇਹ ਇਸ ਤਰ੍ਹਾਂ ਦਾ ਕਾਨੂੰਨ ਨਾ ਬਣਾ ਦੇਣ, ਤਾਂ ਵੀ ਲੋਕ ਡਰੇ ਹੋਏ ਆ। ਸੋ ਅਮਰੀਕਨ ਲੋਕ ਜਿਹੜੇ ਆ ਉਹ ਚੰਗਾ ਨਹੀਂ ਮੰਨ ਰਹੇ ਇਹ ਸਾਰੇ ਕੁਝ ਨੂੰ।